ਮੇਰਾ ਇੱਥੇ ਆਉਣ ਦਾ ਮਕਸਦ ਸਿਰਫ ਪੋਲੀਓ ਆ ਕੇ ਦੋ ਬੱਚਿਆਂ ਨੂੰ ਪੋਲੀਓ ਦੀ ਦਵਾਈ ਪਿਲਾਉਣਾ ਔਰ ਫੋਟੋ ਖਿਚਾ ਕੇ ਜਾਣਾ ਨਹੀਂ ਹੈ। ਮੇਰਾ ਇੱਥੇ ਆਉਣ ਦਾ ਮਕਸਦ ਹੈ ਕਿ ਜੋ ਸਾਡੇ ਲੀਡਰਾਂ ਨੇ, ਮਾਨ ਸਾਹਿਬ ਨੇ ਔਰ ਕੇਜਰੀਵਾਲ ਜੀ ਨੇ ਸਿਹਤ ਕ੍ਰਾਂਤੀ ਦੀ ਗੱਲ ਕੀਤੀ ਹੈ, ਉਹਦੇ 'ਚ ਬਹੁਤ ਸਾਰੇ ਕੰਮ ਕੀਤੇ ਗਏ ਆ, ਜਿਹਦੇ ਵਿੱਚ ਆਮ ਆਦਮੀ ਕਲੀਨਿਕ ਬਣਾਏ ਗਏ ਆ, ਜਿੱਥੇ ਕੁਆਲੀਫਾਈਡ ਡਾਕਟਰ ਹੈ, ਫਾਰਮਾਸਿਸਟ, ਕਲੀਨਿਕਲ ਅਸਿਸਟੈਂਟ, ਔਰ ਉਹਦੇ 'ਚ ਇੱਕ ਸੌ ਸੱਤ ਕਿਸਮ ਦੀਆਂ ਦਵਾਈਆਂ, ਸੰਤਾਲੀ ਕਿਸਮ ਦੇ ਟੈਸਟ ਹੁੰਦੇ ਆ, ਕਾਲੇ ਪੀਲੀਏ, ਏਡਸ, ਪ੍ਰੈਗਨੈਂਸੀ ਟੈਸਟ, ਡੈਂਗੀ ਦਾ ਟੈਸਟ। ਇਹ ਇਹ ਪਹਿਲੀ ਵਾਰੀ ਆ ਪੂਰੇ ਦੇਸ਼ ਕੇ ਮੁਹੱਲਾ ਕਲੀਨਿਕ ਦੇ ਵਿੱਚ ਆਮ ਆਦਮੀ ਕਲੀਨਿਕ ਹੋ ਰਹੇ ਆ। ਔਰ hundred percent availability of drugs, daily monitoring ਹੁੰਦੀ ਆ ਵੀ ਕਿਹੜੇ ਮੁਹੱਲਾ ਕਲੀਨਿਕ ਕਿਹੜੀਆਂ ਦਵਾਈਆਂ ਵਰਤੀਆਂ ਗਈਆਂ, ਕਿਹੜੀਆਂ ਹੋ ਗਈਆਂ, ਕਿੱਥੇ ਕਿਹਨੂੰ ਡੈਂਗੀ ਹੋ ਗਿਆ। ਇਹ ਮੇਰੇ ਕੋਲੇ ਰੋਜ਼ ਰਿਪੋਰਟ ਆਉਂਦੀ ਆ, ਸੋ ਮੈਂ ਉਹਨਾਂ ਦੀ ਮੋਨੀਟਰਿੰਗ ਕਰਦਾ ਕਿ ਅੱਜ ਕਿੱਥੇ ਡੈਂਗੀ ਹੋਇਆ। ਫਿਰ ਉੱਥੇ ਜਿਹੜਾ ਹੁੰਦਾ, ਉਹਦੇ ਵਿੱਚ ਆਸੇ-ਪਾਸੇ ਦੇ ਸੌ ਘਰਾਂ ਵਿੱਚ ਸਾਡੀਆਂ ਆਸ਼ਾ ਵਰਕਰਸ, ਐਮਪੀਐਚਡਬਲਯੂ ਮੇਲ, ਲੋਕਲ ਬਾਡੀਜ਼ ਦੇ ਸੈਨੀਟਰੀ ਇੰਸਪੈਕਟਰ ਇਕੱਠੇ ਹੋ ਕੇ ਜਾਂਦੇ ਆ। ਮੈਂ ਫੋਨ ਕਰਕੇ ਪੁੱਛਦਾ ਮੈਂ ਵੀ ਤੁਹਾਡੇ ਸੌ ਘਰਾਂ ਦੇ ਵਿੱਚ ਟੈਸਟ ਕਰ ਲਿਆ? ਇਕੱਲੇ ਇਕੱਲੇ ਘਰ 'ਚ ਜਾ ਕੇ ਉਹਨਾਂ ਦਾ ਕੂਲਰ ਦਾ ਪਾਣੀ, ਪੰਛੀਆਂ ਵਾਲੇ ਕਟੋਰੇ, ਮਵੇਸ਼ੀਆਂ ਵਾਸਤੇ, ਪਸ਼ੂਆਂ ਵਾਸਤੇ ਖੁਰਲੀਆਂ ਦਾ ਪਾਣੀ, ਹਰ ਇੱਕ ਚੀਜ਼ ਚੈੱਕ ਕਰਦੇ ਆ, ਫ੍ਰਿਜ ਦੀ ਟਰੇ, ਵੀ ਡੈਂਗੀ ਦੀ ਬਰੀਡਿੰਗ ਦਿਨੇ ਘੱਟ ਘਰੇ ਹੁੰਦੀ ਹੈ। ਸੋ ਇਸ ਤਰ੍ਹਾਂ ਅਸੀਂ ਜਿਹੜਾ ਹੈਗਾ, ਪੰਜਾਬ ਸਰਕਾਰ ਲੋਕਾਂ ਦੀ ਸਿਹਤ ਵਾਸਤੇ ਚਿੰਤਤ ਹੈ ਔਰ ਕੰਮ ਕਰ ਰਹੀ ਹੈ। ਸਾਰੀਆਂ ਦਵਾਈਆਂ ਪੰਜਾਬ ਦੇ ਸਾਰੇ ਹਸਪਤਾਲਾਂ 'ਚ, ਬਿਲਡਿੰਗ ਬਹੁਤ ਵਧੀਆ ਹੈ, ਦਵਾਈਆਂ ਪਹੁੰਚਾਤੀਆਂ। ਪਹਿਲਾਂ ਚਾਰ ਸੌ, ਹੁਣ ਇੱਕ ਹਜ਼ਾਰ ਡਾਕਟਰ ਭਰਤੀ ਕੀਤੇ ਆ, ਜੁਆਇਨ ਕਰ ਰਹੇ ਆ, ਸੱਤ ਸੌ ਜੁਆਇਨ ਕਰ ਗਏ ਆ। ਤੇ ਤੁਹਾਡੇ ਚਨਾਰਥਲ ਦੇ ਵਿੱਚ ਆਉਣ ਵਾਲੇ ਅਗਲੇ ਮਹੀਨੇ ਦੇ ਵਿੱਚ ਇਸੇ ਤਰ੍ਹਾਂ ਨਰਸਾਂ ਦੀ ਭਰਤੀ ਹੋ ਗਈ ਆ। ਨਵੰਬਰ ਦੇ ਵਿੱਚ ਪੰਜ ਸੌ, ਦਸੰਬਰ ਦੇ ਵਿੱਚ ਪੰਜ ਸੌ, ਹਜ਼ਾਰ ਨਰਸਾਂ ਦੀ ਭਰਤੀ ਹੋ ਰਹੀ ਹੈ। ਡਾਕਟਰ ਵੀ ਭੇਜਾਂਗੇ, ਨਰਸਾਂ ਵੀ ਭੇਜਾਂਗੇ। ਚਨਾਰਥਲ ਦੇ ਵਿੱਚ ਚੌਵੀ ਘੰਟੇ ਡਾਕਟਰ ਹੋਏਗਾ, ਚੌਵੀ ਘੰਟੇ ਨਰਸਾਂ ਹੋਣਗੀਆਂ ਔਰ ਐਂਬੂਲੈਂਸ ਵੀ ਇੱਥੇ ਮੌਜੂਦ ਰਹੇਗੀ। ਸਾਡੀ ਕੋਸ਼ਿਸ਼ ਹੈ ਕਿ ਜਿੰਨੇ ਵੀ ਸਾਡੇ ਆਮ ਆਦਮੀ ਕਲੀਨਿਕ ਹੈ, ਉਹਨਾਂ ਦੇ ਵਿੱਚ ਅਲਟਰਾਸਾਊਂਡ ਵੀ ਹੋਵੇ, ਐਕਸਰੇ ਦੀ ਮਸ਼ੀਨ ਇੱਥੇ ਦਿਆਂਗੇ, ਡਿਜੀਟਲ ਦਿਆਂਗੇ, ਉਹਦੀ ਰਿਪੋਰਟਿੰਗ ਆਨਲਾਈਨ ਹੋ ਜਾਂਦੀ ਆ। ਅਲਟਰਾਸਾਊਂਡ ਲਈ ਡਾਕਟਰ ਹੋਣਾ ਚਾਹੀਦਾ ਹੁੰਦਾ। ਸੋ ਇਹ ਸਾਰੀਆਂ ਸਹੂਲਤਾਂ ਤੁਹਾਡੇ ਤੱਕ ਅਸੀਂ ਪਹੁੰਚਾਵਾਂਗੇ। ਸਰਕਾਰੀ ਹਸਪਤਾਲ ਠੀਕ ਕੀਤੇ ਆ, ਦਵਾਈਆਂ ਪਹੁੰਚਾਈਆਂ, ਡਾਕਟਰ ਨਰਸਾਂ ਪਹੁੰਚਾਈਆਂ, ਸਾਰੀ ਸਹੂਲਤ ਸਰਕਾਰੀ ਹਸਪਤਾਲਾਂ 'ਚ ਫ੍ਰੀ ਹੋਏਗੀ। ਫਿਰ ਵੀ ਕਿਸੇ ਨੂੰ ਲੋੜ ਪੈ ਜੇ, ਹਰ ਇੱਕ ਪਰਿਵਾਰ ਨੂੰ ਇਸ ਸਾਲ ਦੇ ਵਿੱਚ ਦਸੰਬਰ ਦੇ ਵਿੱਚ ਦਸ ਲੱਖ ਦਾ ਬੀਮੇ ਦਾ ਕਾਰਡ ਮਿਲ ਜਾਏਗਾ ਹਰ ਪਰਿਵਾਰ ਨੂੰ। ਇਹ ਮਾਨ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ। ਅਸੀਂ ਸਿਹਤ ਸਹੂਲਤਾਂ ਵੀ ਦਿਆਂਗੇ, ਚੰਗੀ ਸਿੱਖਿਆ ਵੀ ਦਿਆਂਗੇ, ਉੱਨਤ ਖੇਤੀ ਦੀਆਂ ਤਰੀਕਾਂ ਵੀ, ਜਿਹੜੇ ਤਰੀਕੇ ਵੀ ਸਿਖਾਵਾਂਗੇ। ਔਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਪੰਜਾਬ ਦੀ ਦੁਖਦੀ ਰਗ, ਇੱਥੇ ਤੁਹਾਡੀ ਮਦਦ ਦੀ ਲੋੜ ਹੈ ਜੀ। ਹਰ ਇੱਕ ਪਿੰਡ ਨੇ ਇਹ ਮਤਾ ਪਾਸ ਕੀਤਾ, ਮੀਟਿੰਗਾਂ ਕੀਤੀਆਂ, ਐਮਐਲਏ ਸਾਹਿਬ ਜਾ ਕੇ ਆਏ ਆ, ਮੈਂ ਖੁਦ ਆਪਣੇ ਸੱਠ ਪਿੰਡਾਂ ਜਾ ਕੇ ਆਇਆ, ਇਕੱਲੇ ਇਕੱਲੇ ਪਿੰਡ ਦੇ ਵਿੱਚ ਯਾਤਰਾ ਕਰਕੇ ਸਾਰੇ ਜਣੇ, ਸਾਰੀਆਂ ਪੰਚਾਇਤਾਂ ਰੈਜ਼ੋਲੂਸ਼ਨ ਪਾਸ ਕਰਕੇ ਅਸੀਂ ਪਿੰਡ 'ਚ ਨਸ਼ਾ ਵਿਕਣ ਨਹੀਂ ਦੇਣਾ। ਜਿਹੜੇ ਨਸ਼ਾ ਕਰਦੇ ਆ, ਸਾਡੇ ਕੋਲ ਲੈ ਕੇ ਆਓ। ਫਤਿਹਗੜ੍ਹ ਸਾਹਿਬ 'ਚ ਬਹੁਤ ਵਧੀਆ ਬਣਿਆ ਤੁਹਾਡੇ skill development centre in house ਕਰ ਰਹੇ ਆ।
ਸੋ ਇਹ ਸਰਕਾਰ ਲੋਕਾਂ ਲੋਕ ਪੱਖੀ ਆ, ਲੋਕਾਂ ਬਾਰੇ ਸੋਚਦੀ ਆ। ਸੋ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਨੂੰ ਧੰਨਵਾਦ ਕਰਦਾ ਜਿਹੜੇ ਆਏ ਆ, ਔਰ ਸਾਰਿਆਂ ਨੂੰ ਅਪੀਲ ਕਰਦਾ ਕਿ ਜਿਹੜੀ ਮੇਰੀ ਆਵਾਜ਼ ਸੁਣਦੇ ਆ ਕਿ ਪੰਜ ਸਾਲ ਤੋਂ ਛੋਟੀ ਉਮਰ ਦਾ ਕੋਈ ਬੱਚਾ ਇਹੋ ਜਿਹਾ ਨਾ ਹੋਵੇ ਜਿਹਨੇ ਦੋ ਬੂੰਦ ਜਿਹੜਾ ਉਹਨੇ ਪੋਲੀਓ ਦੀ ਦਵਾਈ ਨਾ ਪੀਤੀ ਹੋਵੇ। ਇਹ ਮਾਂ-ਬਾਪ ਦਾ, ਸਾ- ਸਾਰੇ ਸਮਾਜ ਦਾ, ਪੰਚਾਇਤਾਂ ਦਾ, ਤੁਸੀਂ ਦੇਖਣਾ, ਜੇ ਤੁਹਾਡੇ ਗੁਆਂਢ 'ਚ ਉਹਨੂੰ ਪੁੱਛ ਲਓ, ਭਾਈ ਬੱਚੇ ਨੂੰ ਦਵਾਈ ਪਿਲਾਤੀ, ਨਹੀਂ ਤਾਂ ਚੱਲ ਚਲੀਏ ਆਪਾਂ ਡਿਸਪੈਂਸਰੀਆਂ ਦੇ ਵਿੱਚ। ਅਗਲੇ ਦੋ ਦਿਨ ਲਗਾਤਾਰ ਅਸੀਂ ਇਹੀ ਕੰਮ ਕਰਨਾ ਹੈ। ਘਰ ਘਰ ਵੀ ਜਾਵਾਂਗੇ। ਸਾਡੇ ਜਿਹੜੇ ਜੋ ਵੀ ਤੁਹਾਡਾ ਜਿਵੇਂ ਆਹ ਤੁਹਾਡਾ ਹਸਪਤਾਲ ਹੈ, ਡਿਸਪੈਂਸਰੀ ਆ, ਸਾਡਾ ਹੈਲਥ ਐਂਡ ਵੈਲਨੈਸ ਸੈਂਟਰ ਹੈ, ਜਿਹੜਾ ਵੀ ਸਾਡਾ ਸਬ ਸੈਂਟਰ ਹੈ, ਜਿਹੜਾ ਵੀ ਸਿਹਤ ਮਹਿਕਮੇ ਦਾ ਸੈਂਟਰ ਹੈ, ਉੱਥੇ ਦਵਾਈ ਅਵੇਲੇਬਲ ਹੈ। ਇਹ ਦਵਾਈ ਜ਼ਰੂਰ ਪਿਲਾਉਣੀ ਹੈ ਔਰ ਇਸ ਮਹਾਯੱਗ ਦੇ ਵਿੱਚ, ਮਹਾਦਾਨ ਦੇ ਵਿੱਚ ਤੁਸੀਂ ਸਾਰਿਆਂ ਨੇ ਆਪਣਾ ਅ, ਯੋਗਦਾਨ ਪਾਉਣਾ। ਸੋ ਬਹੁਤ ਬਹੁਤ ਧੰਨਵਾਦ।